ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਪਹਿਲਾਂ ਸਤਿ ਸ਼੍ਰੀ ਅਕਾਲ ਨੂੰ ਹੈਲੋ ਵਿੱਚ ਢਾਲ ਲਿਆ, ਫਿਰ ਅਸੀਂ ਪੱਗ ਨੂੰ ਟਰਬਨ ਬਣਾ ਲਿਆ। ਚਿੜੀ ਨਹੀਂ ਬੇਟਾ ਸਪੈਰੋ ਬੋਲਿਆ ਕਰ, ਤੀਰ ਦੇ ਨਿਸ਼ਾਨ ਨੂੰ ਐਰੋ ਬੋਲਿਆ ਕਰ। ਬਸਤਾ ਨਹੀਂ ਕਹਿਣਾ, ਬੈਗ ਹੁੰਦਾ ਏ, ਟੇਢਾ ਮੇਢਾ ਇੰਗਲਿਸ਼ ਵਿੱਚ ਜਿੰਗ ਯੈਂਗ ਹੁੰਦਾ ਏ। ਜਹਾਜ਼ ਨੂੰ ਪਲੇਨ ਕਹਿਣਾ, ਰੇਲ ਨੂੰ ਟ੍ਰੇਨ ਕਹਿਣਾ, ਹਾਸੇ ਨੂੰ ਸਮਾਈਲ ਤੇ ਦਿਮਾਗ ਨੂੰ ਬ੍ਰੇਨ ਕਹਿਣਾ। ਅੱਖਾਂ ਹੋਈਆਂ ਆਈਜ਼ ਤੇ ਨੱਕ ਹੁੰਦਾ ਨੋਜ਼, ਕੁਲਫੀ ਆਈਸਕ੍ਰੀਮ ਤੇ ਗੁਲਾਬ ਰੈੱਡ ਰੋਜ਼। ਫੁੱਟਾ ਸਕੇਲ ਹੋਇਆ ਪ੍ਰਕਾਰ ਕੰਪਾਸ ਬਈ, ਅਜੇ ਵੀ ਪੰਜਾਬੀ ਨੂੰ ਬਚਾਉਣ ਦੀ ਆਸ ਵੀ। ਸ਼ਾਰਪਨਰ ਬਣ ਗਏ ਜਿਹੜੇ ਸੀ ਪੈਨਸਲ ਤਰਾਸ ਵੀ, ਰਾਈਟ ਤੇ ਲੈਫਟ ਹੋ ਗਏ ਸੱਜੇ ਅਤੇ ਖੱਬੇ ਜੀ। ਬੱਚੇ ਵੀ ਪੰਜਾਬੀ ਵਾਲਾ ਬੋਝ ਨਹੀਂ ਸਹਾਰਦੇ, ਭਾਸ਼ਾ ਨੂੰ ਬੇਗਾਨੇ ਨਹੀਂ ਆਪਣੇ ਹੀ ਮਾਰਦੇ। ਜੇ ਬੱਚਾ ਬੋਲੇ ਪੰਜਾਬੀ ਤਾਂ ਸਾਡੀ ਸ਼ਾਨ ਘੱਟਦੀ, ਉਂਝ ਪੰਜਾਬੀ ਨੂੰ ਏ ਖਤਰਾ ਸਾਡੀ ਜਾਨ ਘੱਟਦੀ। ਉਂਝ ਪੰਜਾਬੀ ਨੂੰ ਏ ਖਤਰਾ ਸਾਡੀ ਜਾਨ ਘੱਟਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਨੂੰ ਵਧੀਆ ਲੱਗੀ।